ਸੁਖਹੁ ਤਲ ਗੁਰ ਸੇਵੀਐ ਐਹਨ ਸੁ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਦਸੋਂ ਕੋਰਸੋਂ ਚਟੀਐ ਤੋ ਦਿਤਥੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸਚੇ ਪਾਤਸ਼ਾਹ ਸਿਰ ਸਹਾਂਦੇ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾ ਸਜਣ ਸਚਾ ਪਾਤਿ ਸੋ ਸਿਰਸਾਂਦੇ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾੰਦਾ ਵੀਸਾਹੋ ਸਤਨਾੰ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ 5 ਜਤਨ ਕਰੇ ਮਾਨੁਖ ਦਹਿਕਾਵੇ ਓਹੋ ਅੰਤਰ ਜਾਮੀ ਜਾਣੇ ਪਾਪ ਕਰੇ ਕਰਮੋ ਕਰਿ ਪਾਵੇ ਭੇਖ ਕਰੇ ਨਿਰਬਾਨੇ ਯਤਨ ਕਰੈ ਮਨੁਖ ਦਹਿ ਕਾਵੇ ਓਹ ਅੰਤਰ ਜਾਮੀ ਜਨ ਪਾਪ ਕਰੈ ਕਰਮੋ ਕਰ ਪਾਵੇ ਭੇਖ ਕਰੈ ਨਿਰਵਾਨੈ ਜਾਨਤ ਦੂਰ ਤੁਮ ਹੈ ਪ੍ਰਵਨੀਰ ਉਤ ਤਾਕੈ ਉਤਤੇ ਉਤ ਪੇਖੈ ਆਵੇ ਲੋਭੀ ਫੇਰ ਰਹਾਉ ਜਵ ਲਗ ਟੁੱਟੈ ਨਾਹੀ ਮਨ ਭਰਮ ਤਾਵ ਲਗ ਮੁਕਤ ਨਾ ਕੋਈ ਕਹੋ ਨਾਨਕ ਦਇਆਲ ਸੁਅਮੀ ਸੰਤ ਭਗਤ ਜਨ ਸੋਈ ਜਬ ਲਗ ਟੁੱਟੈ ਨਾਹੀ ਮਨ ਭਰਮ ਤਬ ਲਗ ਮੁਕਤ ਨਾ ਕੋਈ ਕੋਹ ਨਾਨਕ ਦਿਆਲ ਸੁਆਮੀ ਸੰਤ ਭਗਤ ਜਨ ਸੋਈ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਜਤਨ ਕਰੈ ਮਨੁਖ ਦਹਿ ਕਾਵੇ ਓਹ ਅੰਤਰ ਜਾਮੀ ਜਾਣੈ ਪਾਪ ਕਰੇ ਕਰ ਮੂਕਰ ਪਾਵੇ ਇਖ ਕਰੈ ਨਿਰਵਾਨੈ